ਇਹ ਤੁਸੀਂ ਸਿੰਘ ਦੀ ਦਸਤਾਰ ਲਾਹੀ ਹੈ। ਗੁਰੂ ਕਾ ਸਿੱਖ ਆ, ਨਿਤਨੇਮੀ ਆ, ਬਾਣੀ ਪੜ੍ਹਦਾ, ਸਵੇਰੇ ਸ਼ਾਮ ਗੁਰਦੁਆਰੇ ਜਾਂਦਾ, ਰਹਿਤ ਵਾਲਾ ਸਿੱਖ ਹੈ। ਉਹ ਜੇ ਕੋਈ ਕਹੇ ਵੀ ਮੈਂ ਬਾਹਲਾ ਖੱਟੀ ਖਾਣਾ, ਅਸੀਂ ਬਦਮਾਸ਼ ਬਣਦੇ ਆ, ਤਾਂ ਬੇਸ਼ੱਕ ਦੀ ਹੱਥ ਕੱਢ ਕੇ ਪਹਿਲਾਂ ਦੱਸ ਦੇਵੇ ਇੱਕ ਵਾਰੀ
ਵੀ ਅਸੀਂ ਦਸਤਾਰ ਲਾਹੁਣ ਲੱਗੇ ਹਾਂ।
ਕਈ ਵਾਰੀ ਹੁੰਦਾ ਅਗਲੇ ਦੇ ਬਦਮਾਸ਼ੀ ਵਾਲਾ ਕੀੜਾ ਵੀ ਅਸੀਂ ਦੇਖ ਲਾਂਗੇ, ਫਿਰ ਵੀ ਕੋਈ ਕਹਿ ਦੇਵੇ ਮਾੜਾ ਜਿਹਾ ਵੀ ਹਾਂ ਬਈ ਅਸੀਂ ਹੈਗੇ ਆ, ਫਿਰ ਅਸੀਂ ਆਪਦੇ ਹਿਸਾਬ ਨਾਲ ਨਜਿੱਠ ਲਾਂਗੇ। ਉਹਦੇ ਧਾਰਮਿਕ ਭਾਵਨਾ ਵਾਲੀ ਵੀ ਧਾਰਾ ਵਿੱਚ ਲਵਾ ਕੇ ਸਾਰਾ ਕੁਝ ਕਰ ਸਕਦੇ ਸੀਗੇ, ਪਰ ਅੱਜ ਦੁਬਾਰੇ ਫਿਰ ਅਸੀਂ ਪਰਿਵਾਰ ਨੂੰ ਕਿਹਾ ਵੀ ਨਹੀਂ, ਪਿੰਡ ਦੇ ਵਿੱਚ ਜਿਹੜੀ ਗੱਲ ਹੁੰਦੀ ਹੈ ਨਾ, ਉਹਦੇ ਕਰਕੇ ਫਿਰ ਇਹ ਗੱਲਾਂ ਹੋਈਆਂ। ਕਹਿੰਦੇ ਕਿ ਵੀ ਬਾਹਰੋਂ ਬੰਦਾ ਆ ਕੇ ਫੈਸਲੇ ਕਰਾਉਣਗੇ। ਵੀ ਅਸੀਂ ਗੁਰੂ ਕੇ ਸਿੱਖ ਹਾਂ ਯਾਰ, ਜੇ ਅਸੀਂ ਨਾ ਆਵਾਂਗੇ ਤਾਂ ਕੋਈ ਹੋਰ ਆ ਜਾਊਗਾ। ਵੀ ਤੁਹਾਡਾ ਫਰਜ਼ ਬਣਦਾ, ਤੁਹਾਡਾ ਭਰਾ ਇਹ ਗੁਰੂ ਕਾ ਸਿੱਖ ਹੈ। ਗਧੇ ਤੇ ਸ਼ੇਰ ਦੀ ਖੱਲ ਪਾਈ ਹੋਵੇ, ਉਹ ਗੱਲ ਵੱਖਰੀ ਹੈ। ਜੇ ਆਪਾਂ ਇੱਕ ਆਮ ਕਹਿ ਦਈਏ ਨਾ, ਉਹਦੀ ਗੱਲ ਹੋਰ ਹੁੰਦੀ ਹੈ ਵੀ ਚਲੋ ਠੀਕ ਆ, ਅੰਮ੍ਰਿਤ ਛਕਿਆ ਇਹਨੇ, ਕਦੇ ਨਿਤਨੇਮ ਹੀ ਨਹੀਂ ਕੀਤਾ, ਇੱਕ ਨਾਮ ਦਾ ਹੀ ਸਿੱਖ ਹੈ, ਉਹਨੂੰ ਨਾਮੀ ਸਿੱਖ ਬੋਲਦੇ ਆ। ਇਹ ਤਾਂ ਰਹਿਤਵਾਨ ਗੁਰੂ ਕਾ ਸਿੱਖ ਹੈ। ਜੇ ਆਪਾਂ ਉਹਦੇ ਮਗਰ ਨਾ ਖੜਾਂਗੇ ਤਾਂ ਹੋਰ ਖੜਾਂਗੇ ਕਿਹਦੇ ਮਗਰ?
ਤੋਂ ਸਾਰੀ ਬਾਬਾ ਜੀ ਦੇ ਸਾਰਿਆਂ।
ਤੁਸੀਂ ਇਸ ਗੱਲ ਨੂੰ ਮਹਿਸੂਸ ਕਰ ਰਹੇ ਹੋ ਕਿ ਗਲਤੀ ਬਾਬਾ ਜੀ ਦੀ ਹੈ?
ਨਹੀਂ ਜੀ, ਸਾਡੀ ਗਲਤੀ, ਅਸੀਂ ਸਾਡੀ ਮੰਨਦੇ ਹਾਂ।
ਨਹੀਂ, ਗਲਤੀ ਕਿਹਦੀ ਗਲਤੀ ਹੈ? ਗਲਤੀ ਮਾਫੀ ਮੰਗਣ ਦਾ ਮਤਲਬ ਹੀ ਤਾਂ ਹੁੰਦਾ ਅਗਾਂਹ ਤੋਂ ਇਹੋ ਜਿਹੀ ਗਲਤੀ ਨਾ ਹੋਵੇ।
ਗਲਤੀ
ਜੋ ਤੁਹਾਨੂੰ ਪੰਜ ਸਿੰਘ
ਗਲਤੀਆਂ ਕਰਾਂਗੇ ਤਾਂ ਫਿਰ ਮਾਫੀ ਮੰਗਣ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ।
ਜੋ ਤੁਹਾਨੂੰ ਪੰਜ ਸਿੰਘ ਸਜ਼ਾ ਲਾਉਣਗੇ, ਮਨਜ਼ੂਰ ਕਰੋਗੇ?
ਜੋ ਲਾਓ ਸੰਗਤ ਤੇ ਆ ਸਾਰੀ।
ਨਹੀਂ, ਇਹ ਤੁਸੀਂ ਸਿੰਘ ਦੀ ਦਸਤਾਰ ਲਾਹੀ ਆ ਨਾ, ਤੇ ਆਪਾਂ ਸੰਗਤ ਰੂਪ ਵਿੱਚ ਬਹਿ ਕੇ ਪੰਜ ਸਿੰਘ ਜੋ ਫੈਸਲਾ ਲੈਣਗੇ, ਤੁਹਾਨੂੰ ਮਨਜ਼ੂਰ ਹੈ? ਤੁਹਾਨੂੰ ਮਨਜ਼ੂਰ ਹੈ ਬਾਬਾ ਜੀ?
ਹਾਂ, ਮਨਜ਼ੂਰ ਹੈ ਬਾਬਾ।
ਇਹ ਗੱਲ ਮੈਂ ਦੁਬਾਰੇ ਫੇਰ ਕਹਿ ਦੇਣੀ ਚਾਹੁੰਦਾ, ਤਾਂ ਕਰਕੇ ਕਹਿ ਰਿਹਾ, ਵਾਰੀ ਵਾਰੀ ਇਹ ਗੱਲਾਂ ਜਿਹੀਆਂ ਆਈਆਂ ਸੀਗੀਆਂ, ਕੋਈ ਕੁਛ ਕਹਿੰਦਾ ਸੀ, ਕੋਈ ਕੁਛ ਕਹਿੰਦਾ ਸੀਗਾ, ਹਨਾ? ਵੀ ਇਕੱਲੇ ਜਗਦੀਸ਼ ਸਿੰਘ ਦੀ ਨਹੀਂ ਗੱਲ, ਕੋਈ ਵੀ ਗੁਰੂ ਕਾ ਸਿੱਖ ਹੈ, ਭਾਵੇਂ ਦੀ ਕੋਈ ਵੀ ਹੈ, ਜੇ ਉਹਦਾ ਕੋਈ ਨਿੱਜੀ ਮਸਲਿਆਂ ਦੇ ਵਿੱਚ ਤਾਂ ਬਈ ਪੱਗਾਂ ਲਹਿੰਦੀਆਂ ਹੁੰਦੀਆਂ, ਲੜਾਈ ਹੁੰਦੀ ਹੈ, ਉਹ ਸਰੋਪੇ ਨਹੀਂ ਪੈਂਦੇ ਤੇ ਗੱਲ ਵੱਖਰੀ ਹੈ, ਜੇ ਕਿਸੇ ਦਾ ਕੋਈ ਮੇਰੀ ਵੱਟ ਦਾ ਰੌਲਾ ਜਾਂ ਕਿਵੇਂ ਹੈ। ਪਰ ਜੇ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ ਨਾ, ਭਾਵੇਂ ਦੀ ਕੋਈ ਵੀ ਹੋਵੇ, ਉਹ ਜੇ ਕੋਈ ਕਹੇ ਵੀ ਮੈਂ ਬਾਹਲਾ ਖੱਟੀ ਖਾਣਾ, ਅਸੀਂ ਬਦਮਾਸ਼ ਬਣਦੇ ਆ, ਤਾਂ ਬੇਸ਼ੱਕ ਦੀ ਹੱਥ ਕੱਢ ਕੇ ਪਹਿਲਾਂ ਦੱਸ ਦੇਵੇ ਇੱਕ ਵਾਰੀ
ਵੀ ਅਸੀਂ ਦਸਤਾਰ ਲਾਹੁਣ ਲੱਗੇ ਹਾਂ।
ਕਈ ਵਾਰੀ ਹੁੰਦਾ ਅਗਲੇ ਦੇ ਬਦਮਾਸ਼ੀ ਵਾਲਾ ਕੀੜਾ ਵੀ ਅਸੀਂ ਦੇਖ ਲਾਂਗੇ, ਫਿਰ ਵੀ ਕੋਈ ਕਹਿ ਦੇਵੇ ਮਾੜਾ ਜਿਹਾ ਵੀ ਹਾਂ ਬਈ ਅਸੀਂ ਹੈਗੇ ਆ, ਫਿਰ ਅਸੀਂ ਆਪਦੇ ਹਿਸਾਬ ਨਾਲ ਨਜਿੱਠ ਲਾਂਗੇ, ਐਡੀ ਨਹੀਂ ਕੋਈ ਗੱਲ। ਫਿਰ ਉਸ ਤੋਂ ਮੁੜ ਕੇ ਰਹੀ ਗੱਲ, ਚਲੋ ਇਹਨਾਂ ਨੂੰ ਪਤਾ ਨਹੀਂ ਸੀਗਾ, ਅਸੀਂ ਉਹਦੇ ਧਾਰਮਿਕ ਭਾਵਨਾ ਵਾਲੀ ਵੀ ਧਾਰਾ ਵਿੱਚ ਲਵਾ ਕੇ ਸਾਰਾ ਕੁਝ ਕਰ ਸਕਦੇ ਸੀਗੇ, ਪਰ ਅੱਜ ਦੁਬਾਰੇ ਫਿਰ ਅਸੀਂ ਪਰਿਵਾਰ ਨੂੰ ਕਿਹਾ ਵੀ ਨਹੀਂ, ਪਿੰਡ ਦੇ ਵਿੱਚ ਜਿਹੜੀ ਗੱਲ ਹੁੰਦੀ ਹੈ ਨਾ, ਉਹਦੇ ਕਰਕੇ ਫਿਰ ਇਹ ਗੱਲਾਂ ਹੋਈਆਂ। ਕਹਿੰਦੇ ਕਿ ਵੀ ਬਾਹਰੋਂ ਬੰਦਾ ਆ ਕੇ ਫੈਸਲੇ ਕਰਾਉਣਗੇ। ਵੀ ਅਸੀਂ ਗੁਰੂ ਕੇ ਸਿੱਖ ਹਾਂ ਯਾਰ, ਜੇ ਅਸੀਂ ਨਾ ਆਵਾਂਗੇ ਤਾਂ ਕੋਈ ਹੋਰ ਆ ਜਾਊਗਾ। ਵੀ ਤੁਹਾਡਾ ਫਰਜ਼ ਬਣਦਾ, ਤੁਹਾਡਾ ਭਰਾ ਇਹ ਗੁਰੂ ਕਾ ਸਿੱਖ ਹੈ।
ਪਹਿਲਾ ਨੰਬਰ ਤਾਂ ਸਾਡੇ ਨਗਰ ਦੀ ਗਲਤੀ ਹੈ। ਖਾਲਸਾ ਜੀ, ਸਾਡੇ ਤਿੰਨੇ ਅੰਮ੍ਰਿਤਧਾਰੀ ਹੈ। ਇਸ ਗੱਲ ਦਾ ਨਿਰਣਾ ਲੈ ਲੈਣਾ ਚਾਹੀਦਾ, ਇੰਨਾ ਲੰਮਾ ਟਾਈਮ ਨਹੀਂ ਪਾਉਣਾ ਚਾਹੀਦਾ ਸੀ। ਸਾਡੇ ਨਗਰ ਦੀ ਬਿਲਕੁਲ ਗਲਤੀ, ਮੈਂ ਤਾਂ
ਵੀ ਇੱਕ ਦੂਜਾ ਹੋਵੇ ਨਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਆਮ ਇੱਕ ਗਧੇ ਤੇ ਸ਼ੇਰ ਦੀ ਖੱਲ ਪਾਈ ਹੋਵੇ, ਉਹ ਗੱਲ ਵੱਖਰੀ ਹੈ। ਗੁਰੂ ਕਾ ਸਿੱਖ ਹੈ, ਨਿਤਨੇਮੀ ਆ, ਬਾਣੀ ਪੜ੍ਹਦਾ, ਸਵੇਰੇ ਸ਼ਾਮ ਗੁਰਦੁਆਰੇ ਜਾਂਦਾ, ਰਹਿਤ ਵਾਲਾ ਸਿੱਖ ਹੈ। ਜੇ ਆਪਾਂ ਇੱਕ ਆਮ ਕਹਿ ਦਈਏ ਨਾ, ਉਹਦੀ ਗੱਲ ਹੋਰ ਹੁੰਦੀ ਹੈ ਵੀ ਚਲੋ ਠੀਕ ਆ, ਅੰਮ੍ਰਿਤ ਛਕਿਆ ਇਹਨੇ, ਕਦੇ ਨਿਤਨੇਮ ਹੀ ਨਹੀਂ ਕੀਤਾ, ਇੱਕ ਨਾਮ ਦਾ ਹੀ ਸਿੱਖ ਹੈ, ਉਹਨੂੰ ਨਾਮੀ ਸਿੱਖ ਬੋਲਦੇ ਆ। ਇਹ ਤਾਂ ਰਹਿਤਵਾਨ ਗੁਰੂ ਕਾ ਸਿੱਖ ਹੈ। ਜੇ ਆਪਾਂ ਉਹਦੇ ਮਗਰ ਨਾ ਖੜਾਂਗੇ ਤਾਂ ਹੋਰ ਖੜਾਂਗੇ ਕਿਹਦੇ ਮਗਰ?
ਉਹ ਗੱਲ ਇਹ ਬਾਬਾ ਜੀ ਵੀ ਮੰਨਦੇ ਆ, ਜਦੋਂ ਕੋਈ ਲੜਾਈ ਝਗੜਾ ਹੁੰਦਾ ਆਪਾਂ ਥਾਣੇ ਕਚਹਿਰੀਆਂ ਜਾਂਦੇ ਹਾਂ, ਥਾਣੇ ਕਚਹਿਰੀ ਵੀ ਸਜ਼ਾ ਹੀ ਹੁੰਦੀ ਹੈ।
ਦੱਸੋ।
ਜਿਹੋ ਜਿਹਾ ਬੰਦਾ ਕੋਈ ਜੁਰਮ ਕਰਦਾ ਉਹ ਜੀ ਉਹਨੂੰ ਸਜ਼ਾ ਮਿਲ ਜਾਂਦੀ ਹੈ, ਪਰ ਆਹ ਜਿਹੜੀ ਪੰਚਾਇਤ ਦੀ ਸਜ਼ਾ ਹੈ ਸਭ ਤੋਂ ਵੱਡੀ ਹੁੰਦੀ ਹੈ। ਜੋ ਮੁਨਾਸਿਬ ਤੁਹਾਨੂੰ ਲੱਗਦਾ ਹੈ, ਠੀਕ ਹੈ, ਨਿਬੇੜੋ। ਅਸੀਂ ਵੀ ਪਿੰਡ ਦੇ ਵਿੱਚ ਕੋਈ ਤਕਰਾਰ ਨਹੀਂ ਕਰਨਾ ਚਾਹੁੰਦੇ, ਵਧਾਉਣਾ ਨਹੀਂ ਚਾਹੁੰਦੇ ਕੰਮ ਨੂੰ, ਠੀਕ ਹੈ ਨਾ?
ਚੰਗੀ ਗੱਲ ਹੈ ਜੀ, ਸਹੀ ਗੱਲ ਹੈ।
ਬਾਕੀ ਇਹਨਾਂ ਹੈ ਕਿ ਕਮ ਸੇ ਕਮ ਇਹਨਾਂ ਨੂੰ ਵੀ ਅਹਿਸਾਸ ਹੋਵੇ ਵੀ ਅਸੀਂ ਗਲਤੀ ਕੀਤੀ। ਬਹਿ ਜਾਓ, ਬਹਿ ਜਾਓ।
ਆਈਦਾ ਹੋਰ ਵੀ ਨਾ ਕਰੇ।
ਗ੍ਰੰਥੀ ਸਿੰਘ ਨੂੰ ਲੈ ਲਈਏ। ਤੁਸੀਂ ਵੀ ਆ ਜਾਓ।